ਪੈਂਡ ਚੰਡੂ ਡਾਦਾ ਗਰਨਾ ਸਿੰਘ ਇਹ ਜਿਹੜਾ ਐਕਸੀਡੈਂਟ ਹੋਇਆ ਵਾ ਇਹ ਕਿਸ ਤਰ੍ਹਾਂ ਹੋਇਆ ਇਹ ਸਭ ਕਾਰ ਦੀ ਵਜ੍ਹਾ ਰੌਂ ਸਾਈਡ ਲਿਆ ਕੇ ਗੱਡੀ ਇਹ ਠੋਕਤੀ ਐ ਨਾ ਪਹਿਲਾਂ ਪਿੱਛੇ ਬੰਦਾ ਬੰਦੇ ਨੂੰ ਢਾ ਲਿਆ ਮੋਟਰਸਾਈਕਲ ਵਾਲੇ ਨੂੰ ਕਿਹੜੀ ਸਾਈਡ ਤੋਂ ਆਉਂਦੀ ਏ ਇਹ ਆਈ ਕਲਾ ਕਲਾ ਨਵਰ ਵਾਲੋਂ ਸਾਈਡ ਤੋਂ ਆਉਂਦੀ ਕਾਰ ਲੈ ਬਸ ਹਸ ਰੋਡ ਤੇ ਲੈ ਸਾਈਡ ਤੇ ਖਲੋਤਾ ਟਾਇਰ ਠੰਡੇ ਕਰਨ ਦੇ ਆ ਗੱਡੀ ਦੇ ਕਿੰਨੇ ਜਾਨੇ ਇਹ ਦੋ ਜਾਨੇ ਤੇ ਸੱਟਾਂ ਲੱਗੀਆਂ ਦੋਨਾਂ ਨੇ ਆਹ ਸੱਟਾਂ ਲੱਗੀਆਂ ਦੋ ਜਾਨੇ ਦੋ ਇੱਕ ਮੋਟਰਸਾਈਕਲ ਵਾਲਾ ਟਾਇਆ ਇਹਨਾਂ ਪਿੱਛੇ ਨਾਲ ਹੀ ਮੋਟਰਸਾਈਕਲ ਮੁੜ ਕੇ ਗੱਡੀ ਇਹਨਾਂ ਕੋ ਕੰਟਰੋਲ ਨਹੀਂ ਪਾ ਰਿਹਾ ਕਿ ਖਾਦਾ ਵਿੱਚ ਗੋਲੀਆਂ ਪਈਆਂ ਨਸ਼ਾ ਵਿੱਚ ਪਿਆ ਦੇ ਇੱਕ ਮਲਾਇਆ ਦੀ ਬਰਦੀ ਵਿੱਚ ਪਈ ਹੈ ਇਹ ਤੁਹਾਡੀ ਗੱਡੀ ਇੱਥੇ ਖੜੀ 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 ਦੇ ਵਿੱਚ ਲਾ ਹਾਂ ਖਲੋਟੀ ਗੱਡੀ ਜੀ ਬਾਈ ਸ਼ਾਵੇ ਲਾਈ ਗੱਡੀ ਸਾਈਡ ਤੇ ਸਬਸ ਰੋਡ ਤੇ ਅਸੀਂ ਨਾ ਇੱਕ ਸਰਕਸ ਰੱਖਿਆ ਫੋਰਸ 112 ਤੇ ਲੱਗੇ ਹੋਏ ਹਾਂ ਕਲਾਨਾ ਰੋਡ ਤੇ ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸ਼ੈਣ ਪੁਲੀ ਤੇ ਐਕਸੀਡੈਂਟ ਹੋ ਗਿਆ ਆਪਾਂ ਫੌਰਨ ਪਹੁੰਚੇ ਉੱਥੇ ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ ਜਿਹੜਾ ਕਿ ਦੋਨੋਂ ਆਪਾਂ ਹਸਪਤਾਲ ਲਿਆਂਦਾ ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ ਤੇ ਜਿਹੜੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਇੱਕ ਠੀਕ ਆ ਗੱਡੀ ਦੀ ਕਿੱਥੇ ਲੱਗੀ ਪਈ ਸੀ ਗੱਡੀ ਸਾਡੇ ਹੰਦਾਂ ਨੂੰ ਵਜੀ ਸੀ ਜੀ ਰੌਂਗ ਨਹੀਂ ਆਪਣੀ ਸਾਈਡ ਤੇ ਪਾ ਲੱਗੀ ਥੱਲੇ ਉਤਰ ਕੇ ਵਜੀ ਹੋ ਗਈ ਕਿੱਥੇ ਵਜੀ ਗੱਡੀ ਜੀ ਮੰਗਲ ਸ਼ਾਨ ਪੁਲੀ ਤੇ ਟਰੱਕ ਦੇ ਪਿੱਛੇ ਮਾਰੀ ਟਰੱਕ ਦੇ ਅਗਲੇ ਬੰਨੇ ਟਰੱਕ ਲੋਟਾਵਾ ਟਰੱਕ ਦੇ ਨਾਲ ਵਜਦੀ ਆ ਕਿਤੇ ਗੱਡੀ ਚ ਵਰਦੀ ਵੀ ਪਈ ਕੇ ਦੀ ਜਿਹੜੀਆਂ ਹਾਂ ਵੇਖੀ ਐ ਸ਼ੀਸ਼ੇ ਤੇ ਜਾ ਕੇ ਸ਼ੀਸ਼ੇ ਤੇ ਆ ਕੇ ਕੱਢ ਕੇ ਤਹਾਂ ਲੈ ਲੈਂਦੇ ਆ ਇਹ ਕਿੰਨੇ ਜਣੇ ਸੀ ਗੱਡੀ ਜੀ ਇਹ ਦੋ ਜਣੇ ਤੇ ਦੋਨੋਂ ਠੀਕ ਨੇ ਜੀ ਨਹੀਂ ਇੱਕ ਡੈੱਡ ਹੋ ਗਿਆ ਹਸਤਾਲ ਆ ਲਿਆ ਡਾਕਟਰ ਸਾਹਿਬ ਨੇ ਜਾ ਵੀ ਇੱਕ ਡੈੱਡ ਹੋ ਗਿਆ ਵਾ ਇੱਕ ਠੀਕ ਆ ਪਤਾ ਨਹੀਂ ਕਿੱਥੋਂ ਦੇ ਆ ਗਏ ਨੇ ਵਾਸੀ ਕਿਥੋਂ ਦੇ ਪਤਾ ਜੇ ਨਹੀਂ ਲੱਗਾ ਸਾਨੂੰ ਨਾਂ ਨੂੰ ਕੁਝ ਮਿਲਦਾ ਨਾਂ ਨੂੰ ਨਹੀਂ ਕੁਝ ਪਤਾ ਲੱਗਦਾ ਉਹ ਜੀ ਜਾਰੀ ਹੈ ਕੰਮਾਂ ਕਲਾਚ ਆ ਰੇ ਜੀ ਕਲਾਚ ਹਾਂ ਜੀ